ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਦੋ ਹਫ਼ਤੇ ਹੋ ਗਏ ਆ, ਪਰ ਉਸ ਦਾ ਪਰਿਵਾਰ ਆ, ਜੋ ਉਸ ਦੇ ਬੱਚੇ ਆ, ਉਸ ਦੇ ਗਮ ਨੂੰ ਉਹ ਭੁੱਲ ਨਹੀਂ ਰਹੇ। ਸਾਰੇ ਹੀ ਪੰਜਾਬੀ ਜਿੱਥੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਜਦੋਂ ਉਹਨਾਂ ਨੂੰ ਇਹ ਮਨਹੂਸ ਖਬਰ ਮਿਲੀ ਕਿ ਸਤਾਈ ਸਤੰਬਰ ਨੂੰ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ, ਤਾਂ ਉਹਨਾਂ ਨੇ ਵੱਡੀ ਤਾਦਾਦ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਜਾ ਕੇ, ਕਈਆਂ ਨੇ ਤਾਂ ਮੰਦਰਾਂ ਦੇ ਵਿੱਚ ਜਾ ਕੇ ਉਸ ਦੀ ਸੁੱਖ ਸ਼ਾਂਤੀ ਲਈ ਅਰਦਾਸਾਂ ਬੇਨਤੀਆਂ ਕੀਤੀਆਂ। ਉਸ ਦਾ ਕਾਰਨ ਸੀ ਰਾਜਵੀਰ ਜਵੰਦੇ ਨੇ ਲੋਕਾਂ ਤੋਂ ਪਿਆਰ ਹੀ ਇੰਨਾ ਖੱਟਿਆ ਸੀ, ਮੁਹੱਬਤ ਹੀ ਇੰਨੀ ਖੱਟੀ ਸੀ, ਲਹਿਜਾ ਹੀ ਇੰਨਾ ਖੱਟਿਆ ਸੀ ਕਿ ਜਿਹੜਾ ਵੀ ਇੱਕ ਵਾਰੀ ਰਾਜਵੀਰ ਜਵੰਦੇ ਨਾਲ ਗੱਲ ਕਰ ਲੈਂਦਾ ਜਾਂ ਲਾਈਵ ਉਸਦੇ ਗੀਤ ਸੁਣ ਲੈਂਦਾ ਤਾਂ ਉਹ ਉਸ ਦਾ ਮੁਰੀਦ ਹੋ ਜਾਂਦਾ। ਆਪਣੀ ਆਵਾਜ਼, ਆਪਣੇ ਗੀਤਾਂ ਨਾਲ ਅਤੇ ਆਪਣੇ ਗੀਤਾਂ ਦੇ ਜੋ ਵਿਸ਼ੇ ਜੋ ਉਸਨੇ ਹਮੇਸ਼ਾ ਪੰਜਾਬ ਲਈ ਗਾਏ, ਜੋ ਕਦੇ ਨੌਜਵਾਨ ਵਿਦੇਸ਼ਾਂ ਵਿੱਚ ਰੋਜੀ ਰੋਟੀ ਦੀ ਭਾਲ ਲਈ ਜਾਂਦੀ, ਉਹਨਾਂ ਲਈ ਉਸਨੇ ਉਹ ਗੀਤ ਗਾਏ, ਜਿਸ ਕਾਰਨ ਰਾਜਵੀਰ ਜਵੰਦੇ ਨੂੰ ਹਰ ਕੋਈ ਪਿਆਰ ਹੀ ਇੰਨਾ ਕਰਦਾ ਸੀ। ਰਾਜਵੀਰ ਜਵੰਦਾ ਦੀ ਜਦੋਂ ਡਾਇਰੀ ਮਿਲੀ ਤਾਂ ਉਸ ਵਿੱਚ ਇਸ ਸੀਜ਼ਨ ਦੇ ਬਾਹਠ ਅਖਾੜੇ ਬੁੱਕ ਸਨ ਅਤੇ ਉਹ ਅਖਾੜੇ ਹੁਣ ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਉਸਦੇ ਸਾਥੀ ਕਲਾਕਾਰ ਜੱਸ ਬਾਜਵਾ, ਰਣਜੀਤ ਬਾਵਾ ਅਤੇ ਹੋਰ ਕਈ ਨਾਮੀ ਕਲਾਕਾਰ ਆ, ਜਿਹੜੇ ਉਹ ਕਹਿੰਦੇ ਸੀ ਕਿ ਚਾਹੇ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਚਲਾ ਗਿਆ, ਪਰ ਅਸੀਂ ਉਸਦੇ ਗੀਤਾਂ ਨੂੰ ਅਮਰ ਰੱਖਾਂਗੇ, ਅਸੀਂ ਜੋ ਉਸਦੀ ਡਿਊਟੀ ਆ ਉਹ ਅਸੀਂ ਨਿਭਾਵਾਂਗੇ ਅਤੇ ਜਿਹੜਾ ਇਸ ਦਾ ਭੁਗਤਾਨ ਆ ਉਹ ਇਸ ਦੇ ਪਰਿਵਾਰ ਨੂੰ ਦੇਵਾਂਗੇ, ਕਿਉਂਕਿ ਰਾਜਵੀਰ ਜਵੰਦਾ ਜਦੋਂ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਸੀ ਤਾਂ ਉੱਥੇ ਕਾਫੀ ਖਰਚਾ ਆਇਆ, ਜਿਸ ਨਾਲ ਉਸਦੇ ਪਰਿਵਾਰ ਨੂੰ ਮਦਦ ਮਿਲੇਗੀ। ਅਤੇ ਸਭ ਤੋਂ ਵੱਡੀ ਤਰਾਸਦੀ ਦੀ ਗੱਲ ਇਹ ਆ ਕਿ ਹੁਣ ਵਿਆਹਾਂ ਦਾ ਸੀਜ਼ਨ ਆ, ਅੱਗੇ ਸਰਦੀ ਆਉਣ ਵਾਲੀ ਆ ਅਤੇ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਲਾਕਾਰ ਬਾਹਰ ਆਪਣੇ ਕੋਈ ਗਏ ਹੁੰਦੇ ਆ, ਉਹ ਸ਼ੋਅ ਲਾ ਕੇ ਵਾਪਸ ਪੰਜਾਬ ਆ ਜਾਂਦੇ ਆ ਤਾਂ ਜੋ ਉਹ ਪ੍ਰੋਗਰਾਮ ਕਰ ਸਕਣ, ਕੁਝ ਪੈਸੇ ਆਪਣੇ ਪਰਿਵਾਰ ਦੇ ਲਈ ਕਮਾ ਸਕਣ। ਅਤੇ ਰਾਜਵੀਰ ਜਵੰਦੇ ਨੂੰ ਵੀ ਇਹੀ ਸੀ ਕਿ ਹੁਣ ਵਿਆਹਾਂ ਦਾ ਸੀਜ਼ਨ ਆਵੇਗਾ, ਉਹ ਅਖਾੜੇ ਲਾਵੇਗਾ ਅਤੇ ਰਾਜਵੀਰ ਜਵੰਦੇ ਨੇ ਇਸ ਲਈ ਆਪਣੇ ਪ੍ਰੋਗਰਾਮਾਂ ਦੇ ਲਈ ਨਵਾਂ ਸਾਊਂਡ ਵੀ ਬੁੱਕ ਕੀਤਾ ਸੀ। ਉਸਨੇ ਨਵਾਂ ਸਾਊਂਡ ਕਮ ਸੇ ਕਮ ਇੱਕ ਕਰੋੜ ਦੇ ਤਕਰੀਬਨ ਨੇੜ ਆ ਜੋ ਉਸਨੇ ਨਵਾਂ ਸਾਊਂਡ ਖਰੀਦਿਆ ਸੀ ਕਿ ਉਹ ਵਿਆਹਾਂ ਦੇ ਵਿੱਚ ਅਖਾੜੇ ਲਾਵੇਗਾ ਅਤੇ ਚਾਰ ਪੈਸੇ ਕਮਾਵੇਗਾ। ਪਰ ਉਸ ਨੂੰ ਕੀ ਪਤਾ ਸੀ ਕਿ ਉਹ ਜਿਹੜਾ ਸਾਊਂਡ ਸੀ ਨਵਾਂ ਉਸਨੇ ਲਿਆ, ਉਹ ਉਸਦੇ ਭੋਗ 'ਤੇ ਹੀ ਪਹਿਲੀ ਵਾਰ ਯੂਜ਼ ਕੀਤਾ ਜਾਵੇਗਾ। ਅਤੇ ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੇ ਪਰਿਵਾਰ ਦੀ।
ਤੇ ਚਾਹਣ ਵਾਲਿਆਂ ਨੇ ਵੀ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ। ਉਹਨਾਂ ਨੇ ਵੀ ਇਹੀ ਸੁੱਖਾਂ ਸੁੱਖੀਆਂ ਕਿ ਪ੍ਰਮਾਤਮਾ ਉਸ ਨੂੰ ਤੰਦਰੁਸਤੀ ਬਖਸ਼ੀ, ਕਿਤੇ ਸਾਡੇ ਤੋਂ ਇੰਨੀ ਸੁਨੱਖੀ ਤੇ ਸੁਰੀਲੀ ਆਵਾਜ਼ ਖੋਹ ਨਾ ਲਵੀਂ। ਤੇ ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੇ ਪਰਿਵਾਰ ਦੀ। ਉਸ ਦੇ ਪਰਿਵਾਰ ਦੇ ਵਿੱਚ ਪਿੱਛੇ ਉਸ ਦੀ ਇੱਕ ਮਾਤਾ, ਭੈਣ, ਘਰਵਾਲੀ ਤੇ ਦੋ ਬੱਚੇ, ਜੋ ਉਸ ਦਾ ਗਮ ਹਲੇ ਤੀਕਰ ਨਹੀਂ ਭੁਲਾ ਸਕੇ। ਤੇ ਹੁਣ ਜਿਹੜੀ ਚੀਜ਼ ਸਾਹਮਣੇ ਆਈ ਆ ਕਿ ਰਾਜਵੀਰ ਜਵੰਦੇ ਦਾ ਪਰਿਵਾਰ ਹਾਲੇ ਤੱਕ ਵੀ ਉਸ ਗਮ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ, ਕਿਉਂਕਿ ਪਰਿਵਾਰ ਦਾ ਜਦੋਂ ਜੀਅ ਚਲਾ ਜਾਵੇ, ਮਾਂ ਉਸ ਨੂੰ ਸਾਰੀ ਉਮਰ ਨਹੀਂ ਭੁੱਲਦੀ, ਘਰਵਾਲੀ ਨਹੀਂ ਭੁੱਲਦੀ, ਬੱਚੇ ਨਹੀਂ ਭੁੱਲਦੇ, ਕਿਉਂਕਿ ਬੱਚੇ ਤਾਂ ਹਰ ਟਾਈਮ ਆਪਣੇ ਪਿਓ ਨੂੰ ਯਾਦ ਕਰਦੇ ਰਹਿੰਦੇ ਆ, ਕਿਉਂਕਿ ਜਦੋਂ ਉਹਨਾਂ ਦੀ ਯਾਦ ਆਉਂਦੀ ਆ ਤਾਂ ਉਹ ਉਸ ਦਾ ਨਾਮ ਲੈ ਕੇ ਉਸ ਨੂੰ ਯਾਦ ਕਰਨ ਲੱਗ ਜਾਂਦੇ ਆ। ਬਾਪ ਚਾਹੇ ਮਜ਼ਦੂਰੀ ਕਰਦਾ ਹੋਵੇ, ਚਾਹੇ ਕੋਈ ਹੋਰ ਕੰਮ ਕਰਦਾ ਹੋਵੇ, ਪਰ ਉਹ ਬੱਚਿਆਂ ਦੇ ਲਈ ਉਹ ਇੱਕ ਰਾਜਾ ਹੁੰਦਾ। ਬੱਚੇ ਹੁਣ ਜਦੋਂ ਸਕੂਲ ਜਾਂਦੇ ਆ ਤਾਂ ਉਹ ਬੜੇ ਉਦਾਸ ਹੁੰਦੇ ਆ। ਉਹ ਯਾਦ ਕਰਦੇ ਆ ਕਿ ਸ਼ਾਇਦ ਉਹਨਾਂ ਦਾ ਪਾਪਾ ਉਹਨਾਂ ਨੂੰ ਛੁੱਟੀ ਵੇਲੇ ਜਦੋਂ ਕੰਮ ਤੋਂ ਫ੍ਰੀ ਹੋ ਜਾਂਦਾ ਲੈਣ ਜਾਂਦਾ ਸੀ। ਉਹ ਯਾਦ ਕਰਦੇ ਆ ਕਿ ਹੋ ਸਕਦਾ ਸਾਨੂੰ ਸ਼ਾਇਦ ਸਾਡਾ ਪਿਤਾ ਉਹ ਜਿਹੜਾ ਲੈਣ ਆਵੇ, ਪਰ ਬੱਚੇ ਛੋਟੇ ਆ, ਉਹਨਾਂ ਨੂੰ ਹਾਲੇ ਕੀ ਪਤਾ ਕਿ ਜਿੱਥੇ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਉੱਥੋਂ ਹਾਲੇ ਤੀਕਰ ਕੋਈ ਵਾਪਸ ਨਹੀਂ ਆਇਆ।